ਤਲ ਗੁਰ ਸੇਵੀਐ ਅਹਨ ਸਹਜ ਸੁਪਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨੁ ਦੁਖੁ ਹੋਵੈ ਸਿਫਤਿ ਖਸਮਲੀ ਨੂਰੇ ਅਰਸਹੁ ਕੁਰਸਹੁ ਉਧਿਠੇ ਸਚੇ ਪਾਤ ਸਹਾ ਮਲ ਜਨਮ ਜਨਮ ਦੀ ਸਜਣ ਸੱਚਾ ਪਾਤਸ਼ਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾਵੇ ਸਜਣ ਸੱਚਾ ਪਾਤਸ਼ਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੁਹੀ ਸਬਨਾ ਦਾ ਵੇਸਾ ਹੋ ਸਤਨਾਮ ਸ਼੍ਰੀ ਬਾਹੇ ਗੁਰੂ साहेब जी स्लोका महला तीजा प्रथाए साखी महापुरख बोल दे ਸਾਜੀ ਸਗਲ ਜਹਨ ਗੁਰਮੁਖ ਹੋਏ ਸੋ ਭਾਉ ਕਰੇ ਆਪਣਾ ਆਪ ਪਛਾਨ ਪਰਥਾਏ ਸਾਖੀ ਮਹਾਂਪੁਰਖ ਬੋਲ ਦੇ ਸਾਂਝੀ ਸਗਲ ਜਹਾਨ ਗੋਰਮukh ਹੋਏ ਸੋ ਭੋ ਕਰੇ ਆਪਣ ਆਪ ਪਛਾਣ ਗੁਰ ਪ੍ਰਸਾਦੀ ਜੀਵਤ ਮਹਾਰਾ ਤਾ ਮਨ ਹੀ ਤੇ ਮਨ ਮਨ ਜਿਨ ਕਉ ਮਨ ਕੀ ਪ੍ਰਤੀਤ ਨਾਹੀ ਨਾਨਕ ਸੇ ਕੀਆ ਕਥ ਹੈ ਗਿਆਨ ਮਹੱਲਾ ਤੀਜਾ ਗੁਰਮੁਖ ਚੇਤਨਾ ਲਾਇਓ ਅੰਤ ਦੁੱਖ ਪਹਤਾ ਆਏ ਅੰਦਰ ਹੋ ਬਾਹਰ ਹੋ ਅੰਦੇ ਆ ਸੁਦਨਾ ਕਾਈ ਪਾਏ ਪੰਡਿਤ ਤੈਨ ਕੀ ਬਰਕਤੀ ਸਭ ਜਗਤ ਖਾਏ ਜੋ ਰਤੇ ਹਰ ਨਾਮੇ ਜਿਨ ਗੁਰ ਕੈ ਸ਼ਬਦ ਸੁਲਾਹੇ ਆ ਹਰ ਸਿਉ ਰਹੇ ਸਮਾਏ ਪੰਡਤ ਦੂਜੈ ਪਾਏ ਬਰਕਤ ਨਾ ਹੋਵਈ ਨਾ ਧਨ ਪੱਲੇ ਪਾਏ ਬਾਰਡਾ ਥੱਕੇ ਸੰਤੋਖ ਨਾ ਆਇਓ ਆਂਦਨ ਜਲਤ ਬਿਹਾਇ ਕੂਕਾਪੁਕਾਰ ਨਾ ਚੁੱਕਈ ਨਾ ਸੰਸਾਰ ਵਿੱਚ ਹੋ ਜਾਇ ਨਾਨਕ ਨਾਮ ਬਿਹੋਣੇ ਆ ਮੋਹ ਕਾਲੈ ਉਠ ਜਾਏ ਪੌੜੀ ਅਰ ਸੱਜਣਾ ਮੇਲ ਪਿਆਰੇ ਮੇਲਾ ਪੰਥ ਦਸਾਈ ਜੋ ਹਰ ਦੱਸੇ ਮੇਤਾ ਤਿਸ ਹਾਂ ਬਲ ਜਾਈ ਗੁਣ ਸਾਂਜੀ ਤਿਨ ਸਿਉ ਕਰੀ ਹਰ ਨਾਮ ਧਿਆਈ ਹਰ ਸੇਵੀ ਪਿਆਰਾ ਨਿਤ ਸੇਵਾ ਸੇਵਾ ਹਰ ਸੁਖ ਪਾਈ ਬਲਿਹਾਰੀ ਸਤਗੁਰ ਤਿਸ ਜਿਨ ਸੋਜੀ ਪਾਈ ਹਰ ਸੇਵੀ ਪਿਆਰਾ ਨਿਤ ਸੇਵਾ ਹਰ ਸੁਖ ਪਾਈ ਬਲਿਹਾਰੀ ਸਤਗੁਰ ਤੇ ਸਾ ਜਿਨ ਸੋਜੀ ਪਾਈ ਵਾਹੀ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਤੀਜਾ ਪਰਥਾਏ ਸਾਖੀ ਮਹਾਪੁਰਖ ਬੋਲਦੇ ਸਾਂਝੀ ਸਗਲ ਜਹਾਨੈ ਗੁਰਮੁਖ ਹੋਏ ਸੋ ਭਾਉ ਕਰੇ ਆਪਣਾ ਆਪ ਪਛਾਨੈ ਰਾਗ ਸੋਠ ਦੀ ਵਾਰ ਪੌੜੀ ਬਾਰਮੀ ਸ਼ਲੋਕਾਂ ਨਾਲ